ਬਿਲਕੁਲ ਵਿਸ਼ਾਖਾ, ਦੇਖੋ, ਇਸ ਵਕਤ ਅਸੀਂ ਸੁਲਤਾਨਪੁਰ ਲੋਧੀ ਦੇ ਵਿੱਚ ਮੌਜੂਦ ਹਾਂ, ਜਿਸ ਧਰਤੀ ਨੂੰ ਜਿਹੜਾ ਉਹ ਪਾਕ ਪਵਿੱਤਰ ਧਰਤੀ ਮੰਨਿਆ ਜਾਂਦਾ ਹੈ, ਕਿਉਂਕਿ ਨਨਕਾਣਾ ਸਾਹਿਬ ਤੋਂ ਬਾਅਦ ਇਸ ਧਰਤੀ ਦੇ ਉੱਤੇ ਆ ਕੇ ਗੁਰੂ ਨਾਨਕ ਦੇਵ ਜੀ ਨੇ ਲੰਮਾ ਸਮਾਂ ਬਤੀਤ ਕੀਤਾ। ਚੌਦਾਂ ਸਾਲ ਆਪਣੀ ਜ਼ਿੰਦਗੀ ਦੇ ਇੱਥੇ ਬਤੀਤ ਕੀਤੇ ਉਹਨਾਂ ਨੇ ਔਰ ਇੱਥੇ ਹੀ ਕਹਿੰਦੇ ਕਾਲੀ ਬੇਂ ਦੇ ਵਿੱਚ ਇਸ਼ਨਾਨ ਕਰਦੇ ਸੀ ਔਰ ਬੇਰ ਦਾ ਪੇੜ ਹੈ, ਅੱਜ ਵੀ ਉਹ ਇੱਥੇ ਹੈ, ਉਹਦੇ ਦਰਸ਼ਨ ਜਿਹੜੇ ਹੈ ਸੰਗਤ ਕਰਨ ਦੇ ਲਈ ਪਹੁੰਚਦੀ ਹੈ। ਤੁਸੀਂ ਮੇਰੇ ਪਿੱਛੇ ਜਿਹੜੇ ਹੈ ਤੁਹਾਨੂੰ ਅਸੀਂ ਦ੍ਰਿਸ਼ ਜ਼ਰੂਰ ਦਿਖਾਵਾਂਗੇ। ਇਹ ਗੁਰਦੁਆਰਾ ਬੇਰ ਸਾਹਿਬ ਜਿੱਥੇ ਅਸੀਂ ਪਹੁੰਚੇ ਹੋਏ ਹਾਂ, ਉਹਦੇ ਬਾਹਰ ਅਸੀਂ ਖੜੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਕਿਸ ਖੂਬਸੂਰਤੀ ਦੇ ਨਾਲ ਇਸ ਗੁਰਦੁਆਰੇ ਨੂੰ ਪਹਿਲਾਂ ਤਾਂ ਸਜਾਇਆ ਗਿਆ। ਉਸ ਤੋਂ ਇਲਾਵਾ ਤੁਸੀਂ ਇਸ ਨੂੰ ਇਸ ਮੌਸਮ ਦੇ ਵਿੱਚ ਵੀ ਮੈਂ ਆਪਣੇ ਦਰਸ਼ਕਾਂ ਨੂੰ ਜ਼ਰੂਰ ਦਿਖਾਣਾ ਚਾਹੂੰਗੀ ਕਿ ਤੁਸੀਂ ਦੇਖ ਸਕਦੇ ਹੋ ਕਿ ਅੱਜ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਠੰਡ ਹੋਣੀ ਸ਼ੁਰੂ ਹੋਈ ਹੈ ਤੇ ਇਹ ਤੁਸੀਂ ਦੇਖ ਸਕਦੇ ਹੋ ਕਿ ਉਸ ਦੀਆਂ ਬੂੰਦਾਂ ਦੇ ਵਿੱਚ ਜਿਹੜਾ ਉਹ ਤੁਸੀਂ ਇਸ ਗੁਰਦੁਆਰਾ ਸਾਹਿਬ ਨੂੰ ਦੇਖ ਸਕਦੇ ਹੋ ਔਰ ਇੱਥੇ ਪਹੁੰਚੀ ਹੋਈ ਸੰਗਤ ਜਿਹੜੀ ਹੈ ਉਹ ਪੂਰੀ ਭਗਤੀ ਭਾਵਨਾ ਦੇ ਵਿੱਚ ਲੀਨ ਹੈ। ਹਰ ਕੋਈ ਇਸ ਦਿਨ ਦੇ ਵਿੱਚ ਇਸ ਦਿਨ ਦੀ ਉਡੀਕ ਕਰਦਾ ਹੈ, ਪੂਰਾ ਲੰਮਾ ਸਮਾਂ ਇਸ ਦਿਨ ਦੀ ਉਡੀਕ ਕਰਦੇ ਨੇ ਲੋਕੀ ਔਰ ਉਸ ਤੋਂ ਬਾਅਦ ਜਿਹੜਾ ਹੈ ਉਹ ਇਸ ਦਿਨ ਨੂੰ ਆ ਕੇ, ਕਿਉਂਕਿ ਇਸ ਦਿਨ ਦੀਆਂ ਤਿਆਰੀਆਂ ਜਿਹੜੀਆਂ ਨੇ ਪਿਛਲੇ ਕਈ ਦਿਨਾਂ ਤੋਂ ਸ਼ੁਰੂ ਹੋ ਜਾਂਦੀਆਂ ਨੇ। ਜੇਕਰ ਗੱਲ ਕਰੀਏ ਸਜਾਵਟ ਤਾਂ ਸ਼ੁਰੂ ਹੋ ਹੀ ਜਾਂਦੀ ਹੈ, ਲੇਕਿਨ ਉਸ ਤੋਂ ਬਾਅਦ ਜਿਹੜਾ ਹੈ ਉਹ ਅੜਤਾਲੀ ਘੰਟੇ ਪਹਿਲਾਂ ਜਿਹੜੇ ਅਖੰਡ ਪਾਠ ਕਰਵਾਏ ਜਾਂਦੇ ਨੇ ਤਾਂ ਕਿ ਜਿਹੜੇ ਲੋਕ ਨੇ ਉਹ ਵੀ ਪਹੁੰਚਣ। ਲੇਕਿਨ ਜਿਸ ਵਕਤ ਅਸੀਂ ਸੁਲਤਾਨਪੁਰ ਲੋਧੀ ਦੀ ਇਸ ਧਰਤੀ ਦੀ ਜਾਂ ਗੁਰਦੁਆਰਾ ਸਾਹਿਬ ਦੀ ਗੱਲ ਕਰਦੇ ਹਾਂ, ਇੱਥੇ ਲੋਕਾਂ ਦਾ ਬਹੁਤ ਵੱਡੀ ਇੱਥੇ ਆਸ਼ਾ ਹੈ ਲੋਕਾਂ ਦੀ ਔਰ ਲੋਕ ਇੱਥੇ ਦੂਰ ਦਰਾਜ਼ ਸੇ ਜਿਹੜੇ ਨੇ ਉੱਥੋਂ ਦੀ ਆ ਰਹੇ ਨੇ, ਪੰਜਾਬ ਦੇ ਵੱਖ-ਵੱਖ ਏਰੀਆਜ਼ ਤੋਂ ਲੋਕ ਆ ਰਹੇ ਨੇ ਔਰ ਇੱਥੇ ਆ ਕੇ ਜਿਹੜੇ ਨੇ ਉਹ ਨਤਮਸਤਕ ਹੋਣ ਦੇ ਲਈ ਪਹੁੰਚੇ ਨੇ। ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਸੰਗਤਾਂ ਨੇ ਕਿੰਨੀ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੀਆਂ ਹੋਈਆਂ ਨੇ। ਜੇਕਰ ਗੱਲ ਕਰੀਏ, ਇਹ ਸੰਗਤਾਂ ਇੱਥੇ ਦਿਨੇ ਸਵੇਰੇ ਪੰਜ ਵਜੇ ਤੋਂ ਬਾਅਦ ਲਗਾਤਾਰ ਇੱਥੇ ਸੰਗਤਾਂ ਜਿਹੜੀਆਂ ਨੇ ਉਹ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੀਆਂ ਨੇ। ਹਾਲੇ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਪਿੱਛੋਂ ਆ ਵੀ ਰਹੀਆਂ ਨੇ, ਲਗਾਤਾਰ ਇੱਥੇ ਨਤਮਸਤਕ ਹੋ ਰਹੀਆਂ ਨੇ। ਜੇਕਰ ਇਸ ਗੁਰਦੁਆਰੇ ਦੀ ਗੱਲ ਕਰੀਏ, ਜਿਵੇਂ ਅਸੀਂ ਪਹਿਲਾਂ ਗੱਲ ਸਾਂਝੀ ਕਰ ਰਹੇ ਸੀਗੇ, ਇਹ ਥਾਂ ਸੁਲਤਾਨਪੁਰ ਲੋਧੀ ਦੀ ਉਹ ਥਾਂ ਹੈ ਜਿੱਥੇ ਬਾਬਾ ਨਾਨਕ ਜਿਹੜੇ ਨੇ ਉਹ ਇੱਥੇ ਪਿੱਛੇ ਬੇਰ ਪੇੜ ਹੈ ਇੱਕ, ਉਹਦੇ ਥੱਲੇ ਬਹਿ ਕੇ ਉਹ ਧਿਆਨ ਕਰਦੇ ਸੀ, ਆਪਣੇ ਆਪ ਨੂੰ ਰੱਬ ਦੇ ਨਾਲ ਜੋੜਦੇ ਸੀ ਔਰ ਅੱਜ ਵੀ ਉਹ ਪੇੜ ਉਸੇ ਤਰੀਕੇ ਦੇ ਨਾਲ ਹੈ। ਲੇਕਿਨ ਇਸ ਗੁਰਦੁਆਰਾ ਸਾਹਿਬ ਨੂੰ ਉਸ ਬੇਰ ਦੇ ਨਾਲ, ਬੇਰ ਦੇ ਪੇੜ ਦੇ ਨਾਲ ਇਸ ਗੁਰਦੁਆਰਾ ਸਾਹਿਬ ਨੂੰ ਰੱਖਿਆ ਗਿਆ। ਇਹ ਵੀ ਦੱਸ ਦਈਏ ਕਿ ਇਹ ਗੁਰਦੁਆਰਾ ਜਿਹੜਾ ਉਹ ਕਾਲੀ ਬੇਹ ਦੇ ਕੰਢੇ ਹੈ, ਜਿੱਥੇ ਬਾਬਾ ਨਾਨਕ ਜਿਹੜੇ ਨੇ ਉਹ ਇਸ਼ਨਾਨ ਕਰਦੇ ਸੀਗੇ, ਉਹਨਾਂ ਉਸਦੇ ਕੰਢੇ ਇਸ ਗੁਰਦੁਆਰੇ ਨੂੰ ਬਣਾਇਆ ਗਿਆ। ਜੇਕਰ ਇਸ ਤੋਂ ਇਲਾਵਾ ਅਸੀਂ ਇਸ ਧਰਤੀ ਦੀ ਗੱਲ ਕਰੀਏ ਤੇ ਨਨਕਾਣਾ ਸਾਹਿਬ ਜਿਹੜਾ ਕਿ ਪਾਕਿਸਤਾਨ ਦੇ ਵਿੱਚ ਹੈ, ਉੱਥੇ ਵੀ ਅੱਜ ਵੱਡੀ ਗਿਣਤੀ ਦੇ ਵਿੱਚ ਲੋਕ ਗਏ ਨੇ, ਪੰਜਾਬ ਤੋਂ ਨਤਮਸਤਕ ਹੋਣ ਦੇ ਲਈ ਗਏ ਨੇ, ਉੱਥੇ ਸ਼ਰਧਾਲੂ ਉੱਥੇ ਪਹੁੰਚੇ ਨੇ। ਲੇਕਿਨ ਉਸ ਧਰਤੀ ਤੋਂ ਬਾਅਦ ਸੁਲਤਾਨਪੁਰ ਲੋਧੀ ਦੀ ਧਰਤੀ ਦਾ ਬਹੁਤ ਵੱਡਾ ਇਤਿਹਾਸ ਹੈ। ਦੱਸਿਆ ਇਹ ਵੀ ਜਾਂਦਾ ਹੈ ਕਿ ਜਿਹੜੇ ਬਾਬਾ ਨਾਨਕ ਸੀਗੇ, ਉਹਨਾਂ ਦੀ ਜਿਹੜੀ ਵੱਡੀ ਭੈਣ ਹੈ, ਉਹਨਾਂ ਦਾ ਵਿਆਹ ਇੱਥੇ ਸੁਲਤਾਨਪੁਰ ਲੋਧੀ ਦੇ ਵਿੱਚ ਹੋਇਆ ਸੀ ਔਰ ਜਿਹੜੇ ਬਾਬਾ ਨਾਨਕ ਨੇ ਉਹਨਾਂ ਨੇ ਆਪਣਾ ਵਿਆਹ ਵੀ ਜਿਹੜਾ ਉਹ ਇਸੇ ਧਰਤੀ ਦੇ ਵਿੱਚ ਕੀਤਾ, ਇਸੇ ਧਰਤੀ ਤੇ ਕੀਤਾ ਸੀ। ਲੇਕਿਨ ਉਸ ਤੋਂ ਬਾਅਦ ਜੇਕਰ ਅਸੀਂ ਗੱਲ ਕਰੀਏ, ਕਿਉਂਕਿ ਉਹਨਾਂ ਨੂੰ ਪਹਿਲੇ ਸਭ ਤੋਂ ਪਹਿਲੇ ਬਾਬਾ ਨਾਨਕ ਨੇ, ਪਹਿਲੇ ਗੁਰੂ ਨੇ, ਸਿੱਖੀਜ਼ਮ ਦੇ ਪਹਿਲੇ ਗੁਰੂ ਨੇ, ਔਰ ਉਹਨਾਂ ਨੇ ਹੀ ਸਿੱਖੀਜ਼ਮ ਦੀ ਸ਼ੁਰੂਆਤ ਕੀਤੀ ਸੀ, ਉਹ ਵੀ ਇਸੇ ਧਰਤੀ ਤੋਂ ਸ਼ੁਰੂ ਕੀਤਾ ਸੀ ਉਹਨਾਂ ਨੇ। ਦੇਖੋ, ਅਸੀਂ ਸੰਗਤਾਂ ਦੀ ਤੁਹਾਡੇ ਨਾਲ ਗੱਲ ਕਰੀਏ ਤਾਂ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇੱਥੇ ਪਹੁੰਚੀਆਂ ਹੋਈਆਂ ਨੇ। ਲਗਾਤਾਰ ਇਹ ਗਿਣਤੀ ਜਿਹੜੀ ਹੈ ਉਹ ਵੱਧਦੀ ਜਾ ਰਹੀ ਹੈ, ਲੇਕਿਨ ਇਹਨਾਂ ਦੇ ਪ੍ਰਬੰਧ ਜਿਹੜੇ ਨੇ ਉਹ ਵੀ ਗੁਰਦੁਆਰੇ ਦੇ ਵੱਲੋਂ ਪੂਰੇ ਕੀਤੇ ਗਏ ਨੇ। ਲਗਾਤਾਰ ਇੱਥੇ ਵੱਡੀ ਗਿਣਤੀ ਦੇ ਵਿੱਚ ਜਿਹੜੀ ਸੰਗਤਾਂ ਪਹੁੰਚ ਰਹੀਆਂ ਨੇ, ਉਹਨਾਂ ਨੂੰ ਸਹੀ ਤਰੀਕੇ ਦੇ ਨਾਲ ਮੈਨੇਜ ਵੀ ਕੀਤਾ ਜਾ ਰਿਹਾ। ਪ੍ਰਸ਼ਾਸਨ ਦੇ ਵੱਲੋਂ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਉਹ ਦੇਖੀਆਂ ਜਾ ਰਹੀਆਂ ਨੇ। ਬਜ਼ੁਰਗ ਮਾਤਾ ਜੀ ਮੌਜੂਦ ਨੇ ਸਾਡੇ ਨਾਲ, ਉਹਨਾਂ ਨਾਲ ਗੱਲ ਕਰਾਂਗੇ। ਮਾਤਾ ਜੀ, ਤੁਸੀਂ ਕਿੱਥੋਂ ਆਏ ਹੋ?
ਬੇਟੇ, ਅਸੀਂ ਨਵਾਂ ਪਿੰਡ ਦੋਨੇਵਾਲ ਤੋਂ।
ਹੂੰ ਅੱਛਾ ਮਾਤਾ ਜੀ, ਕਿੰਨੀਆਂ ਕੁ ਤਿਆਰੀਆਂ ਜਿਹੜੀਆਂ ਨੇ ਤੁਹਾਨੂੰ ਇੱਥੇ ਦੇਖਣ ਨੂੰ ਮਿਲ ਰਹੀਆਂ ਨੇ? ਜਿਸ ਵਕਤ ਅਸੀਂ ਗੁਰਦੁਆਰੇ ਦੀ ਗੱਲ ਕਰੀਏ, ਤੁਸੀਂ ਉਧਰ ਕੈਮਰੇ ਦੇ ਵੱਲ ਗੱਲ ਦੇਖ ਕੇ ਗੱਲ ਜ਼ਰੂਰ ਕਰੋ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਟੇ, ਜਿੱਦਾਂ ਅਸੀਂ ਬਾਬੇ ਨਾਨਕ ਨੇ ਅੱਜ ਤੋਂ ਪੱਚੀ ਛੱਬੀ ਸਾਲ ਤੋਂ ਜੋੜਿਆ ਵਾ, ਇਹਦਾ ਸ਼ੁਕਰਾਨਾ ਕਰਦੇ ਆਂ। ਤਨ ਮਨ ਇੱਥੇ ਲਾ ਕੇ ਸੇਵਾ ਕਰਦੇ ਆਂ। ਜਿੱਥੇ ਸੇਵਾ ਲੱਗ ਜਾਏ ਉੱਥੇ ਸੇਵਾ ਕਰਦੇ ਆਂ। ਕਦੀ ਜਿੱਦਾਂ ਦਿਲ 'ਚ ਮੈਲ ਨਹੀਂ ਰੱਖੀ ਸੇਵਾ ਕਰਨ ਲੱਗਿਆਂ ਤੋਂ। ਤੁਹਾਡਾ ਵੀ ਧੰਨਵਾਦ ਜਿਨ੍ਹਾਂ ਵੀਡੀਓ ਬਣਾਈ ਆ ਸਾਡੀ।
ਬਿਲਕੁਲ, ਦੇਖੋ, ਅਸੀਂ ਲਗਾਤਾਰ ਸੰਗਤਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਹੋਰ ਵੀ ਵੱਡੀ ਗਿਣਤੀ ਦੇ ਵਿੱਚ ਇੱਥੇ ਸੰਗਤਾਂ ਪਹੁੰਚ ਰਹੀਆਂ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਜ਼ਰੂਰ ਕਰਾਂਗੇ ਅਸੀਂ। ਲੇਕਿਨ ਜਿਸ ਵਕਤ ਅਸੀਂ ਇਹ ਤਸਵੀਰਾਂ ਦੀ ਗੱਲ ਕਰਦੇ ਹਾਂ, ਵੱਡੀ ਗਿਣਤੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਇੱਥੇ ਪਹੁੰਚੀਆਂ ਹੋਈਆਂ ਨੇ। ਸੰਗਤਾਂ ਇੱਥੇ ਪੂਰੀ ਸ਼ਰਧਾ ਦੇ ਨਾਲ ਪਹੁੰਚ ਰਹੀਆਂ ਨੇ। ਸ਼ਰਧਾਲੂ ਜਿਹੜੇ ਨੇ ਉਹ ਦੂਰ ਦੂਰੋਂ ਆ ਰਹੇ ਨੇ, ਪੰਜਾਬ ਦੇ ਵਿੱਚੋਂ ਵੀ ਆ ਰਹੇ ਨੇ। ਲੇਕਿਨ ਨਾਲ ਦੇ ਨਾਲ ਜਿਹੜੇ ਅਸੀਂ ਲੋਕਾਂ ਦੇ ਨਾਲ ਕੁਝ ਨਾਲ ਗੱਲ ਕੀਤੀ, ਇਹ ਵੀ ਪਤਾ ਲੱਗਿਆ ਕਿ ਇਹ ਲੋਕੀ ਜਿਹੜੇ ਨੇ ਇਹ ਕੁਝ ਲੋਕ ਬਾਹਰੋਂ ਵੀ ਜਿਹੜੇ ਨੇ ਉਹ ਇੱਥੇ ਪਹੁੰਚ ਰਹੇ ਨੇ, ਇੱਥੇ ਨਤਮਸਤਕ ਹੋਣ ਦੇ ਲਈ ਇੱਥੇ ਪਹੁੰਚ ਰਹੇ ਨੇ ਔਰ ਪੂਰੀ ਪੂਰੀ ਸ਼ਰਧਾ ਦੇ ਨਾਲ ਜਿਹੜਾ ਇੱਥੇ ਨਤਮਸਤਕ ਹੋ ਰਹੇ ਨੇ। ਲੋਕੀ ਇੱਥੇ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਜ਼ਰੂਰ ਕਰਾਂਗੇ ਅਸੀਂ, ਕੀ ਕੀ ਕਹਿਣਾ ਹੈ ਉਹਨਾਂ ਦਾ। ਵੀਰ ਜੀ, ਕਿੱਥੋਂ ਦੀ ਆਏ ਹੋ ਤੁਸੀਂ?
ਮੈਂ ਜੀ ਨਵਾਂ ਸ਼ਹਿਰ ਤੋਂ ਆਇਆ ਜੀ।
ਨਵਾਂ ਸ਼ਹਿਰ ਤੋਂ ਤੁਸੀਂ ਇੱਥੇ ਪਹੁੰਚੇ ਹੋ। ਤੁਸੀਂ ਸੁਲਤਾਨਪੁਰ ਲੋਧੀ ਪਹੁੰਚੇ ਹੋ ਅੱਜ, ਕੀ ਕੀ ਚੀਜ਼ਾਂ ਜਿਹੜੀਆਂ ਨੇ ਸੋਚ ਕੇ ਇੱਥੇ ਪਹੁੰਚੇ ਸੀ? ਕੌਣ ਕੌਣ ਆਏ ਨੇ ਨਾਲ ਤੁਹਾਡੇ?
ਮੇਰੇ ਨਾਲ ਮੇਰਾ ਪਰਿਵਾਰ ਆਇਆ ਜੀ।
ਜੀ।
ਹਾਂਜੀ, ਮੇਰੇ ਮੰਮੀ ਆਏ ਆ, ਮੇਰੇ ਬੱਚੇ ਆਏ ਨੇ।
ਹੂੰ
ਮੈਂ ਹਰ ਸਾਲ ਲਗਾਤਾਰ ਹੀ ਆਉਣਾ ਪਿਆ ਪੰਜ ਸਾਲ ਤੋਂ। ਲਗ ਮੇਰੇ ਬੱਚਿਆਂ ਦੀ ਬਖਸ਼ਿਸ਼ ਵੀ ਇੱਥੋਂ ਹੋਈ ਆ, ਦੋਨਾਂ ਬੱਚਿਆਂ ਦੀ।
ਅੱਛਾ।
ਹਾਂਜੀ, ਦੋਨਾਂ ਬੱਚਿਆਂ ਦੀ ਇੱਥੋਂ ਮਹਾਰਾਜ ਨੇ ਕਿਰਪਾ ਕੀਤੀ ਹੈ ਜੀ।
ਹੂੰ
ਉਸ ਤੋਂ ਲਗਾਤਾਰ ਹੀ ਕੰਟੀਨਿਊ ਹਰ ਸਾਲ ਗੁਰਪੁਰਬ ਅਸੀਂ ਗੁਰੂ ਦੇ ਸੰਗ ਇੱਥੇ ਹੀ ਮਨਾਉਂਦੇ ਹਾਂ।
ਤੇ ਜਿਸ ਵਕਤ ਤੁਸੀਂ ਬੱਚਿਆਂ ਨੂੰ ਇੱਥੇ ਲੈ ਕੇ ਆਏ, ਤੁਸੀਂ ਤਾਂ ਹਰ ਸਾਲ ਇੱਥੇ ਆਉਂਦੇ ਹੋ, ਲੇਕਿਨ ਐਤਕੀ ਤੁਸੀਂ ਬੱਚਿਆਂ ਨੂੰ ਵੀ ਆਪਣੇ ਨਾਲ ਲੈ ਕੇ ਆਏ ਹੋ, ਹਰ ਸਾਲ ਲੈ ਕੇ ਆਉਂਦੇ ਹੋ, ਕੀ ਕੁਝ ਉਹਨਾਂ ਨੂੰ ਸਿੱਖਿਆ ਦਿੰਦੇ ਹੋ? ਬਾਬੇ ਨਾਨਕ ਦੀ ਕਿਹੜੀਆਂ ਸਿੱਖਿਆਵਾਂ ਉਹਨਾਂ ਨੂੰ ਦਿੰਦੇ ਹੋ?
ਇਹੀ ਦੱਸਦਾ ਪਿਆ ਵੀ ਇੱਥੇ ਮਹਾਰਾਜ ਨੇ ਸਿਮਰਨ ਕੀਤਾ ਆ ਤੇ ਇੱਥੇ ਹੱਟ ਸਾਹਿਬ ਮਹਾਰਾਜ ਨੇ ਆਪਣਾ ਕਿਰਤ ਕਰਨ ਦੀ ਬਖਸ਼ਿਸ਼ ਕੀਤੀ ਹੈ ਜੀ।
ਹੂੰ ਹੂੰ
ਤੇ ਮਹਾਰਾਜ ਨੇ ਨਾਮ ਜਪੋ, ਵੰਡ ਕਰੋ, ਵੰਡ ਛਕੋ ਤੇ ਕਿਰਤ ਕਰੋ ਦਾ ਸੰਦੇਸ਼ ਦਿੱਤਾ ਆ। ਤੇ ਮਹਾਰਾਜ ਨੇ ਜਿਹੜਾ ਹੈਗਾ ਆਪਣਾ ਸਾਦਾ ਜੀਵਨ, ਗ੍ਰਹਿਸਥੀ ਜੀਵਨ ਦੇ ਪ੍ਰਧਾਨ ਨੇ, ਤੇ ਮਹਾਰਾਜ ਨੇ ਸਾਰਿਆਂ ਨੂੰ ਬਖਸ਼ਿਸ਼ ਕੀਤੀ ਹੈ ਵੀ ਆਪਾਂ ਜਿਹੜਾ ਹੈਗਾ ਗੁਰੂ ਦੇ ਸੰਗ ਰਹੀਏ, ਗੁਰੂ ਦੀ ਬਾਣੀ ਪੜ੍ਹੀਏ, ਕਿਰਤ ਕਰੀਏ ਦਸਾਂ ਨੌਆਂ ਦੀ, ਤੇ ਮਹਾਰਾਜ ਦੇ ਉਪਦੇਸ਼ ਇਹੀ ਆ ਸਾਨੂੰ।
ਹੂੰ ਹੂੰ ਤੁਸੀਂ ਇੱਥੇ ਪਹੁੰਚੇ ਹੋ, ਤੁਸੀਂ ਕੀ ਕੁਝ ਸਿੱਖਿਆ ਪਾਪਾ ਤੋਂ ਇੱਥੇ ਆਏ, ਤੁਸੀਂ ਨਤਮਸਤਕ ਹੋਣ ਦੇ ਲਈ ਪਹੁੰਚੇ ਹੋ?
ਕੀ ਸਿੱਖਿਆ ਪੁੱਤ? ਕਿੱਥੇ ਆਏ ਤੁਸੀਂ? ਕਿੱਥੇ ਆਏ? ਕਿਹੜੇ ਗੁਰਦੁਆਰੇ ਹੋ?
ਸੁਲਤਾਨਪੁਰ ਲੋਧੀ।
ਹਾਂ, ਕਿਉਂ ਆਏ ਹੋ?
ਗੁਰੂ ਜੀ।
ਬਿਲਕੁਲ, ਦੇਖੋ ਬੱਚੇ ਜਿਹੜੇ ਨੇ ਰੱਬ ਦਾ ਰੂਪ ਹੁੰਦੇ ਨੇ, ਉਹ ਵੀ ਇੱਥੇ ਪਹੁੰਚੇ ਹੋਏ ਨੇ। ਪੂਰਾ ਪਰਿਵਾਰ ਜਿਹੜਾ ਹੈ ਉਹ ਇੱਥੇ ਪਹੁੰਚਿਆ ਹੋਇਆ ਹੈ ਕਿ ਇੱਥੇ ਬਾਬੇ ਨਾਨਕ ਨੇ ਇੱਥੇ ਜਿਹੜਾ ਉਹ ਜਿਹੜੀ ਸ਼ਰਧਾ ਦੇ ਨਾਲ ਇੱਥੇ ਈਵਨ ਮੈਡੀਟੇਟ ਕੀਤਾ ਉਹਨਾਂ ਨੇ। ਇੱਥੇ ਉਹਨਾਂ ਨੇ ਜਿਹੜਾ ਉਹ ਬੇਰ ਦਾ ਪੇੜ ਜਿਹੜਾ ਉੱਥੇ ਬਾਬਾ ਨਾਨਕ ਜਿਹੜੇ ਨੇ ਉਹ ਬਹਿੰਦੇ ਹੁੰਦੇ ਸੀ। ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਇੱਥੋਂ ਦੀਆਂ ਕਹੀਆਂ ਜਾਂਦੀਆਂ ਨੇ। ਇੱਥੇ ਮਾਤਾ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ। ਮਾਤਾ ਜੀ, ਕਿੱਥੋਂ ਆਏ ਹੋ ਤੁਸੀਂ?
ਅਸੀਂ ਤਰਨ ਤਾਰਨ।
ਤਰਨ ਤਾਰਨ ਤੋਂ ਆਏ ਹੋ। ਤੁਸੀਂ ਇੱਥੇ ਮੱਥਾ ਟੇਕਣ ਆਏ ਹੋ, ਕੌਣ ਕੌਣ ਆਇਆ ਤੁਹਾਡੇ ਨਾਲ?
ਸਾਡੇ ਨਾਲ ਸਾਰਾ ਪਰਿਵਾਰ ਆਇਆ।
ਹੂੰ ਬੱਚਿਆਂ ਨੂੰ ਕੀ ਕੀ ਸਿੱਖਿਆਵਾਂ ਜਿਹੜੀਆਂ ਨੇ ਇੱਥੇ ਦੇ ਕੇ ਲਿਆਏ ਹੋ ਕਿ ਤੁਸੀਂ ਇੱਥੇ ਆਣਾ ਹੈ, ਕੀ ਕੀ ਚੀਜ਼ਾਂ ਦੇ?
ਇੱਥੇ ਇਹ ਕਿ ਆਖਣਾ ਗੁਰੂ ਨਾਨਕ ਦੇ ਦਰਸ਼ਨ ਕਰਨੇ ਬੇਲ ਸਾਹਿਬ, ਤੇ ਸਾਰੇ ਪਰਿਵਾਰ ਲੈ ਕੇ ਆਏ।
ਹੂੰ ਕਿੱਦਾਂ ਦਾ ਲੱਗ ਰਿਹਾ ਇੱਥੇ ਆ ਕੇ?
ਬਹੁਤ ਵਧੀਆ ਜੀ, ਹਾਂਜੀ, ਬਹੁਤ ਬਹੁਤ ਵਧੀਆ, ਵਧੀਆ, ਮਹਾਰਾਜ ਦੀ ਕਿਰਪਾ ਨਾਲ।
ਬਹੁਤ ਵਧੀਆ। ਦਰਸ਼ਨ ਚੰਗੇ ਤਰੀਕੇ ਨਾਲ ਹੋ ਗਏ? ਬਿਲਕੁਲ, ਦੇਖੋ ਹੋਰ ਵੀ ਲੋਕ ਇੱਥੇ ਪਹੁੰਚੇ ਹੋਏ ਨੇ। ਤੁਹਾਨੂੰ ਇਹ ਦਿਖਾ ਦਈਏ ਕਿ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਜਿਹੜੀਆਂ ਨੇ ਲਗਾਤਾਰ ਵੱਡੀ ਗਿਣਤੀ ਦੇ ਵਿੱਚ ਜਿਸ ਵਕਤ ਇੱਥੇ ਪਹੁੰਚ ਰਹੀਆਂ ਨੇ, ਇੱਥੇ ਹੋਰ ਵੀ ਗਿਣਤੀ ਦੇ ਵਿੱਚ ਆ ਰਹੀਆਂ ਨੇ। ਇਹ ਜਿਹੜੀ ਕਮੇਟੀਆਂ ਨੇ ਬਣਾਈਆਂ ਗਈਆਂ ਨੇ।